ਹੈਲੋ ਗਾਇਸ, ਮੈਂ ਸੋਹਣੀ ਕਿ ਮੇਰਾ ਫੁੱਲ ਸੋਹਣਾ? ਮੈਨੂੰ ਕਮੈਂਟਾਂ ਵਿੱਚ ਦੱਸਿਓ।
ਹੈਲੋ ਦੋਸਤੋ, ਕੀ ਹਾਲ ਚਾਲ? ਗੁੱਡ ਮਾਰਨਿੰਗ, ਕਿਵੇਂ ਹੋ ਸਾਰੇ? ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ 'ਚ। ਅੱਜ ਦਾ ਵਲੌਗ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਸਵੇਰ ਤੋਂ। ਸੋ ਸੋ ਗਾਇਜ਼, ਆਪਾਂ ਨਾ ਅੱਜ ਆਪਣੀ ਸਿਸਟਰ ਕੋਲ ਜਾਣਾ। ਸੋ ਆਪਾਂ ਮਿਲਦੇ ਹਾਂ ਰੈਡੀ ਹੋ ਕੇ, ਤੇ ਰੈਡੀ ਹੋਣ ਤੋਂ ਬਾਅਦ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਸੋ ਗਾਇਜ਼, ਆਪਾਂ ਰੈਡੀ ਹੋ ਚੁੱਕੇ ਹਾਂ ਤੇ ਆਪਣੇ ਸਾਥੀ ਨੂੰ ਮਿਲਦੇ ਹਾਂ, ਦੇਖਦੇ ਹਾਂ ਉਹ ਰੈਡੀ ਹੋਇਆ ਕਿ ਨਹੀਂ। ਸੋ ਉਹਦੇ ਵੱਲ ਜਾਂਦੇ ਹਾਂ, ਭਲਾ ਪੁੱਛਦੇ ਕੀ ਕਰ ਰਿਹਾ ਉਹ। ਹਾਂਜੀ, ਤੇ ਆਪਾਂ ਦੇਖਦੇ ਹਾਂ ਰੈਡੀ ਹੋਇਆ ਕਿ ਨਹੀਂ, ਫਿਰ ਆਪਾਂ ਚੱਲਦੇ ਹਾਂ। ਬਣੇ ਰਹੋ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਮਜ਼ੇਦਾਰ ਵੀਡੀਓ ਹੋਣ ਵਾਲੀ ਹੈ। ਕੰਟੈਂਟ ਤੁਹਾਨੂੰ ਸਾਰੇ ਵਿਖਾਵਾਂਗੇ। ਦੇਖਦੇ ਹਾਂ ਭਲਾ ਕੀ ਕਰਦਾ ਪਿਆ, ਰੈਡੀ ਹੋ ਗਿਆ। ਆ ਜੇ ਆਪਣਾ ਯਾਰ। ਹਾਂ, ਹੋਇਆ ਰੈਡੀ ਕਿ ਨਹੀਂ?
ਰੈਡੀ ਆ, ਕੂਲ ਦਿਖਾ ਦੇਣੀ।
ਆ ਗਏ ਆ ਤੇ ਆਪਾਂ ਪਹੁੰਚ ਚੁੱਕੇ ਹਾਂ ਚੱਲੇ। ਥੋੜੀ ਆਪਾਂ ਫਿਰ ਬੈਲਟ ਲੈਣੀ ਹੈ ਜੇ, ਆਪਾਂ ਬੈਲਟ ਦੇਖਾਂਗੇ, ਜਿਹੜੀ ਬੈਲਟ ਵਧੀਆ ਲੱਗੂਗੀ ਉਹ ਆਪਾਂ ਲੈ ਲਾਂਗੇ। ਦੇਖਦੇ ਹਾਂ ਧਿਆਨ ਨਾਲ। ਇੱਧਰਲੀ ਸਾਈਡ, ਉਹ ਪਰਲੇ ਪਾਸੇ, ਪਰਲੇ ਪਾਸੇ, ਪਰਲੇ ਪਾਸੇ, ਦੂਸਰੀ ਸਾਈਡ ਪਰਲੇ।
ਉਹਨਾਂ ਨੇ
ਚੱਲ ਆਇਆ, ਇਹਨੂੰ ਇੱਧਰ ਲੱਗਾ ਰਹਿਣ ਦੇ। ਆਇਆ ਹੈਗਾ ਨਹੀਂ ਮੇਰਾ। ਉਹ ਕੱਪੜੇ ਵਾਲੀ ਸ਼ਾਪ ਤੇ ਆ ਚੁੱਕੇ ਆ ਤੇ ਵੇਖਦੇ ਆ ਕਿਵੇਂ ਦੀ ਬੈਲਟ ਮਿਲਦੀ।
ਹਾਂਜੀ,
ਹਾਂਜੀ ਵਧੀਆ ਬੈਲਟ ਚਾਹੀਦੀ ਸੀ ਆਪਾਂ ਨੂੰ।
ਬੈਲਟ
ਬੈਲਟ ਦੱਸ, ਇਹਦੇ ਨਾਲ ਦੀ ਹੋਊਗੀ ਤੁਹਾਡੇ ਕੋਲ?
ਕਿਹੜੀ ਸੂਈ ਵਾਲੀ ਦੇ ਵਧੀਆ ਹੈਗੀ ਲੈਦਰ ਵਾਲੀ ਭਾਜੀ, ਸਾਢੇ ਤਿੰਨ ਸੌ ਦੀ।
ਅੱਛਾ ਜੀ, ਨਾਰਮਲ ਕੋਈ ਹੈਗੀ ਤੇ ਦਿਓ,
ਨਾਰਮਲ ਇੱਕ ਤੇ ਆਹ ਚੱਲਦੀ ਵੀ ਜੇ ਸੌ ਸੌ ਰੁਪਏ ਵਿੱਚ,
ਵੇਖ ਲਾ,
ਇੱਕ ਆਹ ਹੈਗੀ ਜੇ ਸੌ ਰੁਪਏ ਵਿੱਚ।
ਵਧੀਆ ਹੀ
ਠੀਕ ਹੋਣੀ, ਦੇਖੋ ਛੇ ਕਰ ਦੇਣੀ ਹੋਰ।
ਹੈ। ਹੂੰ
ਨਿਕਲ ਗਏ ਪੈਸੇ ਤੇਰੇ?
ਪੈਸੇ ਨਹੀਂ।
ਪੈਸੇ ਨਿਕਲੇ, ਤੂੰ ਨਿਕਲ ਜਾ ਕਿਸੇ ਪਾਸੇ ਫਿਰ। ਚੱਲ ਜਾ ਮੇਰਾ ਵੀ ਕਰ ਲੈ ਸਮਾਨ।
ਸੋ ਗਾਇਸ, ਆਪਾਂ ਮਿਲਦੇ ਆ ਸਿਸਟਰ ਦੇ ਪਿੰਡ ਜਾ ਕੇ, ਸੋ ਕਰਦੇ ਆ ਗੱਲਬਾਤ ਉੱਥੇ ਹੀ ਬਾਈ। ਸੋ ਗਾਇਸ, ਸਾਡਾ ਮੋਟਰਸਾਈਕਲ ਖਰਾਬ ਹੋ ਚੁੱਕਿਆ ਹੈ, ਮਕੈਨਿਕ ਨੂੰ ਲੈ ਗਿਆ। ਇਹਦੇ ਕੋਲ ਨਹੀਂ ਸਟਾਰਟ, ਹੁਣ ਕੈਂਸਲ ਹੋ ਗਿਆ। ਅਸੀਂ ਘਰ ਨੂੰ ਜਾ ਰਹੇ ਹਾਂ, ਹੁਣ ਰੇੜ ਰੂੜ ਕੇ ਕੱਢਦੇ ਆ।
ਹੁਣ ਅਸੀਂ ਭਾਜੀ ਰੇੜ ਕੇ ਖੜਨ ਲੱਗੇ ਅਸੀਂ ਤੁਹਾਡੇ ਸਾਹਮਣੇ ਖੜਨ ਲੱਗੇ ਇਹੋ ਜੀ ਭਾਜੀ, ਗੱਲ ਨਹੀਂ ਕੋਈ ਸੱਚੀ, ਅਸੀਂ ਰੇੜ ਕੇ ਖੜਨ ਲੱਗੇ ਅੱਜ।
ਇਹ ਤੁਹਾਡੇ ਸਾਹਮਣੇ ਜਾਂ ਹੁਣ ਰੇੜ ਕੇ ਕਰਨ ਲੱਗੇ।
ਉਹ ਗੰਨੇ ਫੜ ਲਾ ਹੁਣ।
ਭਾਜੀ, ਆ ਗੰਨੇ ਖੋਲ ਕੇ ਦਿਖਾ ਦਿਓ।
ਗੰਨੇ ਕੱਢ ਕੇ ਤੇ ਉੱਤੇ ਰੋਹ ਪੀਏ।
ਹੋਰ ਕੀ ਆ, ਰੋਹ ਤੇ ਪੀਏ ਉੱਤੇ। ਭਾਜੀ, ਦੇਖ ਲਓ ਯਾਰ ਰੋਜ਼।
ਗੰਨੇ ਚੁੱਕਦੇ ਆ ਮਾਮਾ, ਉੱਥੇ ਜਾ ਕੇ ਰੋਹ ਕਢਾ ਕੇ ਪੀਏ। ਆ ਵੇਖ ਲਓ ਸਾਡੇ ਕੰਮ, ਮਾੜੇ ਬੰਦੇ ਦਾ ਹਾਲਾਤ ਹੁੰਦੇ ਹੀ ਏ।
ਚਲੋ ਜੀ। ਆ ਮਕੈਨਿਕ ਫੇਲ ਹੋ ਗਿਆ ਨਹੀਂ ਹੈ, ਆ ਮਕੈਨਿਕ ਹਥਿਆਰ ਨਹੀਂ ਸਾਡੇ।
ਮੋਟਰਸਾਈਕਲ ਵੀ ਖਰਾਬ ਹੋ ਗਿਆ। ਆ ਹਥਿਆਰ ਵੇ ਸਾਲਿਆ ਤੇ
ਸਾਰਾ ਮੰਨ ਲਿਆ, ਮੈਂ ਕਰਾਂ ਮੇਰੇ ਚਲਾ ਨਹੀਂ।
ਆਹ ਬੰਦੂਕਾਂ ਲਿਆਂਦੀਆਂ,
ਇਹ ਦੋਣਗੇ ਤੋਂ ਅੱਜ ਦੀ ਬਾਤ।
ਆ ਚਲੋ, ਸੌਰੀ ਗਾਇਜ਼, ਕੈਂਸਲ ਹੋ ਚੁੱਕਿਆ ਕੰਮ, ਮੋਟਰਸਾਈਕਲ ਖਰਾਬ ਹੋ ਗਿਆ।
ਇਹ ਬੰਦੂਕਾਂ ਲਿਆਂਦੀਆਂ। ਹੁਣ ਐਂਟਰੀ ਦਾ
ਚੱਲ ਫਿਰ ਓਏ, ਰੇੜ ਕੇ ਖੜਨਾ ਪੈਣਾ ਹੀ ਹੁਣ।
ਗਾੜੀ ਚੰਗੀ ਅਫਲਾਤੂਨ ਬੈਟਰੀ ਹੈ ਜਿਹੜੀ ਚੱਲਣੀ ਹੈ ਭਾਜੀ, ਹੁਣ ਰੇੜ ਕੇ ਕਰਨਾ ਪੈਣਾ।
अबे धक्का मारो बे। अरे मार।
ਖੜੋ ਫਿਰ ਰੇੜ ਕੇ।
ਚਲੋ guys, bye bye, ਅਸੀਂ ਚੱਲੇ ਹੁਣ।
Bye bye guys, ਹੁਣ ਚੱਲੇ ਤੁਰ ਕੇ, ਸਾਡਾ ਪਿੰਡ ਤੋਂ ਕਾਫੀ ਦੂਰ ਆ, ਬਾਅਦ ਮਿਲਦੇ ਨਾ। ਤੇ ਯਾਰ ਸਾਰੇ ਮੈਨੂੰ ਫੋਨ ਹੀ ਆਈ ਜਾਂਦੇ ਇੱਧਰ।
ਇੱਧਰ ਬਾਬ ਬਾਬਿਆਂ ਦੀਆਂ ਸ਼ਕਤੀਆਂ ਫੇਲ ਹੋ ਗਈਆਂ ਹੁਣ।
ਕਹਿਣ ਲੱਗਾ ਜੀ, ਇੱਧਰ ਇਹ ਲੱਗ ਫੋਨ ਹੀ ਆਈ ਜਾਂਦਾ ਜੀ।
ਉਹ ਚਾ
ਫੋਨ ਚੱਕ ਲੈ ਮੇਰਾ, ਫੋਨ ਚੱਕ ਲੈ, ਮੈਂ ਤੈਨੂੰ ਕਹਿੰਦੀ ਪਈ ਆਂ। ਥਾਪਾ ਮਾਰ ਕੇ ਮੈਂ ਤੇਰਾ ਮੂੰਹ ਟੇਢਾ ਕਰ ਦੇਣਾ ਈ ਐਂ ਕਰਕੇ।
ਯਾਰ ਤੁਸੀਂ ਪਾਗਲ ਜੇ ਯਾਰ, ਮੇਰੇ ਰਿਸ਼ਤੇ ਦੀ ਗੱਲ ਚੱਲਣ ਦੀ ਇੱਥੇ, ਤੁਸੀਂ ਬਾਰ-ਬਾਰ ਫੋਨ ਲਾਈ ਜਾਂਦੇ, ਬੰਦਾ ਬੈਠਾ ਖਲੋਤਾ ਹੁੰਦਾ ਕਿਸੇ ਨਾਲ। ਯਾਰ ਕੁੜੀ ਵਾਲੇ ਨੇ ਮੈਨੂੰ ਨਾ।
ਮੋਟਰਸਾਈਕਲ ਦਾ ਮੋੜ
ਉਹ ਯਾਰ ਆ ਗਏ, ਆ ਗਏ, ਉਹ ਆ ਗਏ ਯਾਰ, ਮੈਨੂੰ ਲੱਗਾ ਕੁੜੀ ਵਾਲੇ ਫੋਨ।
ਪੂਰਾ ਸਾਹਿਬ ਸਾਰਾ ਨਾ ਗੋਲੀ ਜਾਓ ਨਾ ਵੀ ਬਾਅਦ ਚੋਂ ਇਕੱਠਾ ਕਰਕੇ ਕੱਢਣਾ, ਸਾਰਾ ਇਕੱਠਾ ਕਰਕੇ ਕੱਢਣਾ ਪਵੇ।
ਹੋਵੇ ਕਵਾੜੀਆਂ ਲੱਗੇ।
ਆ ਵੇ ਭਾਜੀ, ਕੁਆੜੀਆਂ ਲੱਗ ਗਏ, ਇੱਧਰ ਜਹਾਜ਼ ਕੱਢਦੇ ਹੁਣ ਇੱਧਰ ਭੇਜ।
ਇੱਧਰ ਕਬਾੜੀਆ ਲਾਗੇ ਜਾਪਦਾ, ਇੱਥੇ ਭੇਜਣਾ ਪੈਣਾ ਇਹਨੂੰ। ਮਾਮਾ ਹੀ ਰਹਿੰਦਾ, ਪਤਾ ਵੀ ਲੱਗਣ ਦਿਆ ਹੀ।
ਉਹ ਟਰੱਕ ਹੀ ਭਰਾਵਾ ਮਗਰ।
ਐਵੇਂ ਨਾ ਖੋਲੀ ਜਾਈ ਸਾਰਾ ਹੀ।
कुछ नहीं, गियर बॉक्स टूट गया, अभी ठीक करके देता हूँ। अभी ठीक करके देता हूँ, अभी ठीक करके देता हूँ, जब से अभी ठीक करके देता हूँ, कब करेगा ठीक?
ਦੇਖੋ ਹੁਣ ਭਾਜੀ ਜੋ ਵੀ ਆ ਤੁਹਾਡੇ ਸਾਹਮਣੇ ਆ।
ਬਹੁਤਾ ਜ਼ਿਆਦਾ ਮਾੜਾ ਕੰਮ ਹੋਇਆ ਯਾਰ, ਮਾੜੇ ਬੰਦਿਆਂ ਦੀ ਵੀ ਕੋਈ ਜ਼ਿੰਦਗੀ ਨਹੀਂ।
ਉਹਦੀ ਬਾਦਸ਼ਾਹ ਖੋਲ ਪਲੱਗ ਇਹਦਾ, ਤੂੰ ਪਲੱਗ ਖੋਲ ਇਹਦਾ ਹੁਣ।
ਖੋਲੀ
ਭਾਜੀ ਇਹ ਮੇਰਾ ਨਹੀਂ ਕਸੂਰ ਇਹ, ਬਾਕੀ ਰੱਬ ਜਾਣਦਾ, ਫਿੱਟ ਹੋ ਜੂਗਾ ਠੀਕ ਹੈ, ਨਹੀਂ
ਹੁਣ ਇਹਨੂੰ ਵੀ ਖੋਲ।
ਇਹ
ਤੇ ਬਾਕੀ ਜੇ ਵੇਖੋ ਹੁਣ ਕੀ ਬਣਦਾ।
ਉਹ ਮਾਮਾ ਨਹੀਂ ਤੇ
ਚੱਲ ਜੂਗਾ ਤੇ ਚੱਲ ਜੂ, ਨਹੀਂ ਤੇ ਫੋਰਮੈਨ ਮੇਰੇ ਨਾਲ ਹੈ ਵਾ, ਇੱਧਰ ਵੇਖ ਲਓ। ਪੌੜੀਆਂ ਦਾ ਫੋਰਮੈਨ ਨਾਲ ਹੀ।
ਸੋ ਗਾਇਜ਼, ਜੇ ਤਾਂ ਮੋਟਰਸਾਈਕਲ ਬਣ ਗਿਆ, ਫਿਰ ਆਪਾਂ ਤੁਹਾਨੂੰ ਕੰਟੀਨਿਊ ਵੀਡੀਓ ਦਿਖਾਵਾਂਗੇ, ਨਹੀਂ ਤਾਂ ਫਿਰ ਦੂ ਫੇਰ ਕਦੇ ਵਲੌਗ ਬਣਾ ਕੇ ਤੁਹਾਨੂੰ ਲੈ ਜਾਂਗੇ।
ਵੇਲਾ ਵੇਲਾ ਮੜਾ ਉੱਠਿਆ ਵੇਲਾ। ਹੈਲੋ ਗਾਇਸ, ਵੀਰ ਨਾਲ ਹੀ ਲੈ ਚੱਲੇ ਸਾਨੂੰ।
ਸੋ ਹਾਲ ਦੀ ਘੜੀ ਮਾਫ ਕਰਿਓ ਜਿੰਨੇ ਕੁ ਵੀਡੀਓ ਬਣੀ। ਮੇਰੇ ਭਰਾ, ਬਹੁਤ ਸਾਰਾ ਪਿਆਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ। ਥੋੜਾ ਵਿੱਚ ਫਨ ਵੀ ਦਿੱਤਾ ਹੈ। I hope ਤੁਸੀਂ ਇੰਜੋਏ ਕੀਤਾ ਹੋਊਗਾ ਵੀਡੀਓ ਨੂੰ। ਸੋ ਮਿਲਦੇ ਆ ਨੈਕਸਟ ਵਲੌਗ 'ਚ।
ਦੁਕਾਨ ਲੱਗ ਗਏ ਆ।
ਮਿਹਰਬਾਨੀ ਜਿੰਨੇ ਵੀਡੀਓ ਬਣੀ। Bye bye.